ਸਕਦਾ। ਦੁੱਖ ਦਰਦ ਸੁਣਾਉਣਾ ਚਾਹੁੰਦਾ, ਨਹੀਂ ਸੁਣਾ ਸਕਦਾ। ਚਾਰ ਪਾਵ ਦੋਇ ਗੁੰਗ ਮੁਖ ਤਬ ਕੈਸੇ ਗੁਣ ਗਈਐ। ਤੇਰੇ ਸਿਰ ਤੇ ਸਿੰਗ ਹੋਣਗੇ, ਮੁਖ ਗੁੰਗ ਹੋਵੇਗਾ, ਚਾਰ ਤੇਰੇ ਪੈਰ ਹੋਣਗੇ ਤੇ ਤੂੰ ਬੋਲਣਾ ਚਾਹੇਗਾ, ਕੀ ਬੋਲੇਗਾ? ਚਾਰ ਪਾਵ ਦੋਇ ਸਿੰਗ ਗੁੰਗ ਮੁਖ ਗੁੰਗ ਤਬ ਕੈਸੇ ਗੁਣ ਗਈਐ। ਫਿਰ ਤਾਂ ਪਛਤਾਵਾ ਪੱਲੇ ਰਹਿ ਜਾਏਗਾ। ਹੁਣ ਪਛਤਾਵੇ ਦੇ ਵਿੱਚ ਇਕੱਲਾ ਉਹ ਜਨਮ ਨਹੀਂ ਕਿ ਚਾਰ ਪੈਰਾਂ ਦੇ ਵਿੱਚ ਤੂੰ ਆਇਆ, ਮੁਖ ਗੁੰਗ ਹੋ ਗਿਆ, ਪਤਾ ਨਹੀਂ ਫਿਰ ਕਿਤਨੇ ਜਨਮ ਕਰ ਰੱਬ ਤੋਂ ਵਿਛੋੜੇ ਲੱਗਦੇ ਨੇ, ਕਿਤਨੇ ਕੁ ਸਾਨੂੰ ਦੁੱਖ ਭੋਗਣੇ ਪੈਂਦੇ ਨੇ। ਜੇ ਕੇਰਾਂ ਇਹ ਮਨੁੱਖਾ ਦੇਹੀ ਦੇ ਵਿੱਚ ਅਸੀਂ ਆਪਣੀ ਪਰਵਾਹ ਨਾ ਕੀਤੀ, ਆਪਣੇ ਆਪ ਦੀ ਕਦਰ ਨਾ ਕੀਤੀ। ਸਤਿਗੁਰੂ ਕਹਿੰਦੇ ਨੇ ਕਦਰ ਕਰਨੀ ਹੈ ਸਿਰਫ ਆਪਣੇ ਆਪ ਦੀ, ਕਿਉਂਕਿ ਆਪਣੇ ਆਪ ਦੀ ਜਦੋਂ ਕਦਰ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੀ ਕਦਰ ਦਿਲ ਤੋਂ ਸ਼ੁਰੂ ਹੁੰਦੀ ਹੈ। ਤਾਂ ਜਦੋਂ ਦਿਲ ਦੇ ਵਿੱਚ ਰੱਬ ਦਾ ਨਿਵਾਸ ਹੈ ਤਾਂ ਫਿਰ ਸਾਰਿਆਂ ਦੀ ਕਦਰ ਹੋਵੇਗੀ, ਰੱਬ ਦੀ ਆਪਣੇ ਆਪ ਕਦਰ ਹੋਵੇਗੀ। ਤਾਂ ਜਦੋਂ ਦਿਲ ਤੋਂ ਸ਼ੁਰੂ ਕਰਾਂਗੇ, ਸਤਿਗੁਰੂ ਕਹਿੰਦੇ ਨੇ ਉਦੋਂ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ। ਤੂੰ ਸਰੀਰ ਦੀ ਸੁਜਤ ਜ਼ੋਰ ਲਾ ਦੇ ਤੂੰ ਸੁੱਚਤਾ ਕਰਨ ਦੇ ਲਈ, ਸ਼ੁੱਧ ਕਰਨ ਦੇ ਲਈ, ਹਾਲਾਂਕਿ ਸਰੀਰ ਸ਼ੁੱਧ ਹੋ ਨਹੀਂ ਸਕਦਾ, ਪਰ ਇਹਨੇ ਜ਼ੋਰ ਲਾਇਆ, ਇਸ਼ਨਾਨ ਕੀਤਾ, ਹੋਰ ਅਤਰ ਵਗੈਰਾ ਲਾਏ, ਚੰਗੇ ਸੋਹਣੇ ਕੱਪੜੇ ਪਾਏ, ਚਲੋ ਇਹਨੇ ਯਤਨ ਕੀਤਾ, ਪਰ ਦਿਲ ਦਿਲ ਤਾਂ ਉੱਥੇ ਹੀ ਰਿਹਾ, ਮੈਲੇ ਦਾ ਮੈਲਾ। ਦਿਲ ਦੇ ਵਿੱਚ ਤਾਂ ਫਿਰ ਮਨ ਦੇ ਵਿੱਚ ਤਾਂ ਤੇਰੇ ਉਹੀ ਪਾਪ ਚੱਲਦੇ ਨੇ, ਉਹੀ ਵਿਕਾਰ ਚੱਲਦੇ ਨੇ, ਕੀ ਫਾਇਦਾ ਲੱਗਿਆ? ਤੇ ਤੀਰਥ ਨਾਤਾ ਕਿਆ ਕਰੈ ਮਨ ਮੈਂ ਮੈਲ ਗੁਮਾਨ। ਮੈਲ ਗੁਮਾਨ ਮਨ ਦੇ ਵਿੱਚ ਸੀ।